ਤੁਹਾਡੇ ਤੋਂ ਇੱਕ ਸਵਾਲ ਹੈ, ਜਿਵੇਂ ਫਿਲਮ ਵੇਖਣ ਤੋਂ ਬਾਅਦ ਮੇਰੀ ਵੀ ਡੈਡੀ ਨੂੰ ਬਹੁਤ ਟਾਈਮ ਹੋ ਗਿਆ ਗੱਲ ਨਹੀਂ ਸੀ ਹੋਈ, ਤਾਂ ਮੈਂ ਮੰਮੀ ਨੂੰ ਫੋਨ ਲਾਇਆ ਵੀ ਡੈਡੀ ਕਿੱਥੇ ਹੈ, ਉਹਨਾਂ ਨੇ ਇਹ ਫੜਾਇਆ।
ਵਾਹ।
ਤਾਂ ਉਹ ਮੇਰੀ ਮੰਮੀ ਦੇ ਜਜ਼ਬਾਤ ਨੇ, ਕਿੰਨੀਆਂ ਹੀ ਮਾਵਾਂ ਦੇ ਜਜ਼ਬਾਤ ਨੇ, ਕਿੰਨੀਆਂ ਮਾਵਾਂ ਦੇ ਜਜ਼ਬਾਤ ਤੁਸੀਂ ਨਿਭਾ ਲੈਂਦੇ ਹੋ ਇੱਕ ਪਰਦੇ ਦੇ ਉੱਤੇ, ਉਹ ਕਿੱਦਾਂ ਹੁੰਦਾ ਵਾ? ਕਿਉਂਕਿ ਇੱਕੋ ਤਰ੍ਹਾਂ ਦੇ ਜਜ਼ਬਾਤ ਤੁਸੀਂ ਤਾਂ ਉਹ ਜਿਉ ਰਹੇ ਹੁੰਦੇ ਹੋ, ਤਾਂ ਤੁਹਾਡਾ ਵੀ ਜਦੋਂ ਫੋਨ ਆਉਂਦਾ ਜੱਗੀ ਬਾਈ ਦਾ, ਇੱਕ ਮਾਂ ਦਾ ਕਿਰਦਾਰ ਨਿਭਾਉਣਾ ਉਹ ਕਿੱਦਾਂ ਦੀ ਫੀਲ ਰਹਿੰਦੀ ਹੈ?
ਦੇਖੋ, ਇੱਕ ਜਿਹੜੀ ਮਾਂ ਹੈ ਨਾ, ਉਹ ਆਪਣੇ ਬੱਚੇ ਨੂੰ ਵੀ ਬਹੁਤ, ਬੇਟੇ ਨੂੰ ਵੀ ਬਹੁਤ ਪਿਆਰ ਕਰਦੀ ਹੈ ਤੇ ਹਸਬੰਡ ਨੂੰ ਵੀ ਬਹੁਤ ਪਿਆਰ ਕਰਦੀ ਹੈ। ਸਭ ਤੋਂ ਔਖੀ ਗੱਲ ਮਾਂ ਦੇ ਲਈ ਬਹੁਤ ਹੁੰਦੀ ਹੈ, ਕਿਉਂਕਿ ਪਿਓ ਮੂੰਹ ਵੱਟ ਲੇ ਜਾਂ ਪੁੱਤ ਮੂੰਹ ਵੱਟ ਲੇ ਤਾਂ ਉਹ ਉਹਨਾਂ ਲਈ ਸੌਖਾ ਹੋਊਗਾ ਸ਼ਾਇਦ, ਸੌਖਾ ਤਾਂ ਨਹੀਂ ਪਰ ਸ਼ਾਇਦ। ਲੇਕਿਨ ਜਿਹੜੀ ਮਾਂ ਹੈ ਨਾ, ਉਹ ਵਿੱਚ ਹੈ, ਉਹ ਨਾ ਹਸਬੰਡ ਤੋਂ ਦੂਰ ਹੋ ਸਕਦੀ ਹੈ ਨਾ ਉਹ ਪੁੱਤ ਤੋਂ। ਤਾਂ ਕਈ ਵਾਰੀ ਕਿ ਕਿਹੜਾ ਪਲੜਾ ਭਾਰੀ ਪੈ ਜਾਂਦਾ ਹੈ, ਕਈ ਵਾਰੀ ਪੁੱਤ ਦੇ ਨਾਲ ਜਿਹੜੀ ਹੁੰਦੀ ਹੈ ਨਾ, ਕਿ ਪਹਿਲਾਂ ਹਸਬੰਡ ਦੇ ਨਾਲ ਉਹਦਾ ਪਿਆਰ ਜਿੰਨਾ ਕੁ ਹੁੰਦਾ, ਫਿਰ ਉਹ ਵੰਡਿਆ ਜਾਂਦਾ ਪੁੱਤ ਦੇ ਵਿੱਚ, ਤਾਂ ਫਿਰ ਪੁੱਤ ਵਾਲਾ ਪਲੜਾ ਨਾ ਜਿਹੜਾ ਭਾਰੀ ਪੈ ਜਾਂਦਾ। ਕਈ ਵਾਰੀ ਕੀ ਹੁੰਦਾ, ਕਈ ਮਾਵਾਂ ਹੁੰਦੀਆਂ ਨੇ ਕਿ ਪੁੱਤ ਗਲਤ ਵੀ ਹੁੰਦਾ ਨਾ, ਤਾਂ ਵੀ ਮਾਂ ਉਹਦਾ ਪੱਖ ਲੈ ਲੈਂਦੀ ਹੈ, ਜਾਂ ਫਿਰ ਕਈ ਵਾਰੀ ਬਚਾਉਣ ਦੀ ਵੀ ਕੋਸ਼ਿਸ਼ ਕਰਦੀ ਹੈ ਵੀ ਬਾਪ ਇਹਨੂੰ ਆਹ ਨਾ ਕਹਿ ਦੇ, ਕਈ ਚੀਜ਼ਾਂ ਤੇ ਉਹ ਪਰਦੇ ਪਾਉਂਦੀ ਹੈ। ਤੇ ਜਿਹੜੀ ਮਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹ ਬਹੁਤ ਔਖੀ ਤੇ ਡਬਲ ਹੋ ਜਾਂਦੀ ਹੈ, ਮੈਨੂੰ ਇਹ ਲੱਗਦਾ। ਪਰ ਇਹ ਹੈ ਕਿ ਜਦੋਂ ਦੋਨੋਂ ਪਿਓ ਪੁੱਤ ਖੁਸ਼ ਰਹਿਣ, ਆਪਸ 'ਚ ਬਣਦੀ ਹੋਵੇ, ਤਾਂ ਮੈਨੂੰ ਲੱਗਦਾ ਜਿੰਨਾ ਮਾਂ ਨੂੰ ਖੁਸ਼ੀ ਹੁੰਦੀ ਹੈ, ਮਾਂ ਨੂੰ ਮਾਣ ਮਹਿਸੂਸ ਹੁੰਦਾ ਹੈ, ਇੰਨਾ ਉਹਨਾਂ ਦੋਨਾਂ ਨੂੰ ਵੀ ਨਹੀਂ ਹੁੰਦਾ ਹੋਣਾ। ਤੇ ਜਦੋਂ ਉਹ ਮੂਮੈਂਟ ਆਉਂਦੀ ਹੈ ਵੀ ਇਹ ਪੁੱਤ ਨੇ ਫੋਨ ਕੀਤਾ ਹੁੰਦਾ, ਤਾਂ ਉਹਦਾ ਇੱਕ ਸਵਾਲ ਹੁੰਦਾ ਵੀ ਕੀ ਹੋ ਗਿਆ, ਮਤਲਬ ਉਹ ਉਹਦੇ ਅੰਦਰ ਇੱਕ ਡਰ ਬੈਠਿਆ ਹੋਇਆ ਸੀ ਵੀ ਇਹ ਦੋਨੋਂ ਗੱਲ ਹੀ ਨਾ ਬਾਬਾ ਕਰਨ, ਜੇ ਕੁਝ ਹੋਊਗਾ ਤਾਂ ਮੈਂ ਕੀ ਕਰੂੰ, ਮੈਂ ਤਾਂ ਵਿੱਚ ਵਿਚਾਲੇ ਆ, ਮੈਂ ਤਾਂ ਦੋਨਾਂ ਨੂੰ ਰੋਕ ਸਕੂੰ, ਸੋ ਰੋਕ ਹੀ ਨਹੀਂ ਸਕਦੀ। ਪਰ ਜਿਹੜੀ ਖੁਸ਼ੀ ਉਸ ਸਮੇਂ ਮਾਂ ਤੇ ਹੋਈ, ਉਹ ਜਿਹੜੀ ਮੈਂ ਜੋ ਉਸ ਟਾਈਮ ਫੀਲ ਕੀਤਾ ਕਿ ਮੇਰਾ ਧਰਤੀ ਤੇ ਪੈਰ ਨਹੀਂ ਲੱਗਦਾ ਵੀ ਅੱਜ ਪੁੱਤ ਨੇ ਆਪਣੇ ਬਾਪ ਨੂੰ ਫੋਨ ਕੀਤਾ, ਉਹ ਮੇਰੇ ਡਾਇਲੌਗ ਦੇ ਵਿੱਚ ਵੀ ਇਹ ਸੀ ਵੀ ਮੈਂ ਉਹਦੇ ਗਲਤ ਹੁੰਦੇ ਹੋਏ ਵੀ ਤੁਹਾਡੀ ਨਾਲ ਨਹੀਂ ਖੜੀ, ਉਹਦੇ ਨਾਲ ਖੜੀ। ਸੋ ਇੱਕ ਮਾਂ ਦੇ ਲਈ ਜਦੋਂ ਪੁੱਤ ਤੇ ਬਾਪ ਦੀ ਬਣਦੀ ਹੋਵੇ, ਮੈਨੂੰ ਲੱਗਦਾ ਉਹ ਮਾਂ ਜਿਹੜੀ ਹੈ ਉਹ ਭਾਗਾਂ ਵਾਲੀ ਆ, ਉਸ ਤੋਂ ਮਤਲਬ ਵੱਧ ਕੋਈ ਕਿਸਮਤ ਵਾਲੀ ਹੋ ਹੀ ਨਹੀਂ ਸਕਦੀ।
ਗੁਰਪ੍ਰੀਤ ਸਰ, ਇਸ ਫਿਲਮ ਨੂੰ ਦੇਖਣ ਵਾਸਤੇ ਲੋਕ ਟਰਾਲੀਆਂ 'ਚ ਜਾ ਰਹੇ ਨੇ, ਸਕੂਲ ਦੇ ਬੱਚੇ ਵੀ ਜਾ ਰਹੇ ਨੇ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਬਿਲਕੁਲ ਜੀ, ਮੈਂ ਦੇਖੋ ਇਹਨੂੰ ਉਸ ਚੀਜ਼ ਨਾਲ ਕੰਪੇਅਰ ਤਾਂ ਨਹੀਂ ਕਰ ਸਕਦੇ, ਪਰ ਸਾਡੇ ਸਮਿਆਂ ਦੇ ਵਿੱਚ ਦੀਵਾਨ ਵੀ ਲੱਗਦੇ ਹੁੰਦੇ ਸੀ, ਹਨਾ, ਤੇ ਲੋਕੀ ਇਸ ਤਰ੍ਹਾਂ ਦੇ ਸਮਾਗਮ ਕਰਾਉਂਦੇ ਹੁੰਦੇ ਸੀ ਜਿੱਥੇ ਲੋਕ ਬੱਚਿਆਂ ਨੂੰ ਲੈ ਕੇ ਜਾਂਦੇ ਹੁੰਦੇ ਸੀ। ਹੁਣ ਉਹ ਵੀ ਦੌਰ ਖਤਮ ਹੋ ਗਏ, ਫਿਰ ਲੋਕ ਬੱਚਿਆਂ ਨੂੰ ਕਿੱਥੇ ਲੈ ਕੇ ਜਾਣ? ਮੈਨੂੰ ਯਾਦ ਹੈ, ਪ੍ਰਿੰਸ ਯਾਦ ਹੋਣਾ ਤੁਹਾਨੂੰ, ਅਸੀਂ ਛੋਟੇ ਹੁੰਦੇ ਸੀ, ਸਾਡੇ ਇਲਾਕਿਆਂ 'ਚ ਕੀਰਤਨ ਦਰਬਾਰ ਬਹੁਤ ਹੁੰਦੇ ਹੁੰਦੇ ਸੀ।
ਜੀ।
ਉੱਥੇ ਇੱਕ ਇੱਕ ਸਾਰੀ ਸਾਰੀ ਰਾਤ ਕੀਰਤਨ ਚੱਲਣਾ ਔਰ 6-6 8-8 ਵੱਡੇ ਵੱਡੇ ਨਾਮ ਦੇ ਰਾਗੀ ਉੱਥੇ ਆਉਂਦੇ ਹੁੰਦੇ ਸੀ, ਜਿਨ੍ਹਾਂ ਨੂੰ ਲੋਕ ਸੁਣਨ ਲਈ ਉੱਦਾਂ ਜਾਂਦੇ ਸੀ ਜਿੱਦਾਂ ਅੱਜ ਸਿੰਗਰਸ ਲਈ ਰਸ਼ ਪੈਂਦਾ ਹੈ।
ਜਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਔਰ ਉਹਦੇ ਅੰਦਰ ਵੀ ਮੈਨੂੰ ਯਾਦ ਹੈ ਇੱਕ ਵੱਖਰਾ ਬਣਿਆ ਹੁੰਦਾ ਸੀ ਏਰੀਆ, ਉੱਥੋਂ ਉਹਨਾਂ ਨੇ ਇਨਪੁਟ ਦਿੱਤੀ ਹੁੰਦੀ ਸੀ, ਲੋਕਾਂ ਨੇ ਆਪਣੇ ਜਾ ਕੇ ਟੇਪ ਰਿਕਾਰਡ ਉੱਥੇ ਰੱਖੇ ਹੁੰਦੇ ਸੀ।
ਰੱਖੇ ਹੁੰਦੇ ਸੀ।
ਯਾਦ ਹੈ?
ਜੀ ਜੀ।
ਜਿੰਨਾ ਜਿੰਨਾ ਕੋਲ ਹੁੰਦੇ ਸੀ, ਜਿੰਨਾ ਚੋਂ ਇੱਕ ਸਾਡੇ ਡੈਡੀ ਨੇ ਵੀ ਰੱਖਿਆ ਹੁੰਦਾ ਸੀ, 100-100 ਟੇਪ ਰਿਕਾਰਡਰ ਉੱਥੇ ਪਿਆ ਹੁੰਦਾ ਸੀ। ਉਹ ਜੋ ਜੋ ਕੀਰਤਨ ਹੋ ਰਿਹਾ ਉਹਦੀ ਇਨਪੁਟ ਮਿਲ ਰਹੀ, ਉਹ ਰਿਕਾਰਡ ਹੋ ਰਹੇ ਹੁੰਦੇ ਸੀ। ਇੱਕ ਕੈਸਟ ਮੁੱਕ ਜਾਣੀ, ਕੱਢ ਕੇ ਦੂਜੀ ਪਾ ਦੇਣੀ। ਉਹ ਕਾਹਦੇ ਵਾਸਤੇ ਘਰ ਦੇ ਕਰਦੇ ਹੁੰਦੇ ਸੀ ਸਾਡੇ ਘਰ ਦੇ ਵੀ? ਇਸ ਕਰਕੇ ਕਿ ਇਹ ਜੋ ਕੀਰਤਨ ਦਰਬਾਰ ਹੋ ਰਿਹਾ, ਅੰਮ੍ਰਿਤ ਰਸ ਹੈ, ਇਹ ਘਰ ਅੱਜ ਬੱਚੇ ਸੁਣ ਵੀ ਲੈਣ, ਰਿਕਾਰਡ ਕਰਕੇ ਵੀ ਲੈ ਜਾਈਏ, ਅੱਗੋਂ ਵੀ ਸੁਣਦੇ ਰਹਿਣ। ਪੇਰੈਂਟਸ ਦੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਨਾ। ਪਰ ਹੁਣ ਉਹ ਮਾਹੌਲ ਖਤਮ ਹੁੰਦੇ ਜਾ ਰਹੇ ਨੇ, ਨਾ ਪੇਰੈਂਟਸ ਕੋਲ ਟਾਈਮ ਹੈ, ਨਾ ਲੈ ਕੇ ਜਾਂਦੇ ਤੇ ਨਾ ਹੀ ਇੱਦਾਂ ਦੇ ਦੀਵਾਨ ਹੁੰਦੇ ਨੇ, ਕਿਉਂਕਿ ਹੁਣ ਸਤਿਗੁਰੂ ਦੀਆਂ ਗੱਲਾਂ ਕਰਨ ਵਾਲੇ, ਉਹਨਾਂ ਦੀ ਬਾਤ ਪਾਉਣ ਵਾਲੇ ਦੀਵਾਨ ਬਹੁਤ ਘੱਟ ਗਏ। ਹਰ ਸੰਤਾਂ ਦੇ, ਬਾਬਿਆਂ ਦੇ ਆਪਣੇ ਦੀਵਾਨ ਨੇ ਕਿ ਮੈਂ ਕੀ ਕਹਿਣਾ ਸੁਣੋ, ਹਨਾ।
ਬਸ।
ਸੌਰੀ ਟੂ ਸੇ ਕਿ ਸ਼ੇਪ ਬਦਲ ਗਈ ਚੀਜ਼ਾਂ ਦੀ।
ਸਹੀ ਗੱਲ।
ਹੁਣ ਮੈਨੂੰ ਲੱਗਦਾ ਇਦਾਂ ਦੀ ਕੋਈ ਚੀਜ਼ ਜਦੋਂ ਚੰਗੀ ਸਾਹਮਣੇ ਆਉਂਦੀ ਹੈ ਨਾ, ਉਦੋਂ ਪੇਰੈਂਟਸ ਚਾਹੁੰਦੇ ਨੇ ਕਿ ਇੱਕ ਨੈਤਿਕਤਾ ਦੀ ਬਾਤ ਪਾਉਣ ਵਾਲੀ ਗੱਲ ਆਈ ਹੈ, ਇੱਕ ਸਤਿਗੁਰੂ ਦੀ ਗੱਲ ਛੇੜਨ ਵਾਲੀ ਗੱਲ ਆਈ ਹੈ, ਇੱਕ ਅਖਲਾਕ ਦੀ ਹਾਮੀ ਕੋਈ ਸ਼ਾਦੀ ਭਰਨ ਵਾਲੀ ਕੋਈ ਗੱਲ ਚੱਲੀ ਹੈ ਤੇ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਜਾਈਏ। ਸੋ ਉਹਨਾਂ ਕੋਲ ਜੋ ਸਾਧਨ, ਜੋ ਮੀਡੀਅਮ ਹੁੰਦਾ ਉਹ ਉਹਦਾ ਇਸਤੇਮਾਲ ਕਰਦੇ ਨੇ, ਗੱਡੀਆਂ ਤੇ, ਟਰਾਲੀਆਂ ਤੇ। ਕਈ ਵਾਰੀ ਮੈਂ ਦੇਖਿਆ ਇੱਕ ਥਾਂ ਤੇ ਤਾਂ ਉਹ ਜਿਹੜਾ ਛੋਟਾ ਹਾਥੀ ਹੁੰਦਾ, ਇੱਕ ਥਾਂ ਤੇ ਉੱਥੇ ਹੀ ਹੁਣ ਉਹਦੇ 'ਚ ਹੀ 15-16 ਬੰਦੇ ਬੈਠੇ ਆ।
ਹਾਂਜੀ ਹਾਂਜੀ।
ਅਲੱਗ ਸਾਨੂੰ ਹੈਰਾਨੀ ਵੀ ਹੁੰਦੀ ਕਿ ਲੋਕ ਕਿਵੇਂ ਬਹਿ ਕੇ ਇੰਨਾ ਸਫ਼ਰ ਕਰਕੇ ਆ ਜਾਂਦੇ, ਪਰ ਉਹਨਾਂ ਦੀ ਜੋ ਇੱਥੇ ਸ਼ਰਧਾ, ਜੋ ਉਹਨਾਂ ਦੇ ਅੰਦਰ ਭਾਵਨਾ ਆਪਣੇ ਬੱਚਿਆਂ ਵਾਸਤੇ ਕਿ ਇਹਨਾਂ ਨੂੰ ਇੱਕ ਚੰਗੀ ਚੀਜ਼ ਦਿਖਾਉਣ ਤੋਂ ਕਿਤੇ ਖੁੰਝ ਨਾ ਜਾਈਏ।
ਸ਼ਰਧਾ।
ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ ਜਿਹੜੇ ਇਸ ਭਾਵਨਾ ਨਾਲ ਆਪਣੇ ਬੱਚਿਆਂ ਨੂੰ ਸਿਨੇਮੇ ਤੱਕ ਲੈ ਕੇ ਆਉਂਦੇ ਨੇ।
ਬਿਲਕੁਲ ਜੀ, ਬਿਲਕੁਲ।
ਸਰ, ਸੇਮ ਚੀਜ਼, ਇੱਕ ਜੋੜਾ ਸੀਗਾ, ਨਾਲ ਇੱਕ ਬੇਟੀ ਸੀਗੀ। ਉਹਨਾਂ ਨੇ ਕਿਹਾ ਵੀ ਅੱਜ ਅਸੀਂ ਵੀ ਧੰਨ ਹੋ ਗਏ, ਅਸੀਂ ਇਹ ਬੇਟੀ ਮੰਗ ਕੇ ਲਿੱਤੀ ਸੀ ਤੇ ਅਸੀਂ ਵੀ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਣਾ ਸੀ, ਅੱਜ ਇਸ ਫਿਲਮ ਰਾਹੀਂ ਉਹ ਚੀਜ਼ ਵੀ ਸਾਡੀ ਪੂਰੀ ਹੋ ਗਈ ਤੇ ਅਸੀਂ ਹੁਣ ਜਾ ਕੇ ਵੀ ਆਵਾਂਗੇ। ਸਰ, ਇਸ ਚੀਜ਼ ਨੇ ਵੀ ਬਹੁਤ ਸੰਗਤ ਨੂੰ ਜੋੜਿਆ ਥੀਏਟਰਸ ਦੇ ਨਾਲ।
ਬਿਲਕੁਲ ਜੀ, ਤੁਸੀਂ ਦੇਖੋ, ਤੁਹਾਨੂੰ ਗਿੱਪੀ ਹੁਣਾਂ ਨੇ ਦੱਸਿਆ ਵੀ ਹੋਣਾ ਸੀ, ਜਦੋਂ ਹਜ਼ੂਰ ਸਾਹਿਬ ਨਾਂਦੇੜ ਜਦੋਂ ਉਤਰੇ ਆ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਏਅਰਪੋਰਟ ਤੇ ਉਤਰੇ ਆ ਜਦੋਂ, ਤੇ ਉੱਥੇ ਇੱਕ ਬੰਦਾ ਭੱਜ ਕੇ ਆਇਆ, ਗਿੱਪੀ ਜੀ ਨੂੰ ਮਿਲੇ ਸਾਡੇ ਵੀਰ।
ਏਅਰਪੋਰਟ ਤੇ।
ਉਹ ਕਹਿੰਦੇ ਜੀ ਅਸੀਂ ਨਾ, ਮੈਂ ਤੇ ਮੇਰੀ ਪਤਨੀ ਆਏ ਸੀ ਇੱਥੇ when she was pregnant, ਤੇ ਕਹਿੰਦੇ ਅਸੀਂ ਇੱਥੇ ਅਰਦਾਸ ਕੀਤੀ ਸੀ, ਸੱਚਿਆ ਪਾਤਸ਼ਾਹ ਧੀ ਪੁੱਤ ਜੋ ਵੀ ਹੋਵੇ ਸਾਨੂੰ ਤੰਦਰੁਸਤ ਬੱਚਾ ਦੇਈਂ ਤੇ ਅਸੀਂ ਤੇਰਾ ਸ਼ੁਕਰਾਨਾ ਕਰਨ ਆਵਾਂਗੇ। ਕਹਿੰਦੇ ਹੋ ਗਿਆ, ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਤੰਦਰੁਸਤ ਬੇਬੀ ਸਾਡੇ ਆ ਗਿਆ ਘਰੇ।
ਕਹਿੰਦੇ ਹੁਣ ਸਾਡੇ ਦਿਮਾਗ 'ਚੋਂ ਨਿਕਲ ਗਿਆ, ਹਾਲਾਂਕਿ ਕਹਿੰਦੇ 2-3 ਮਹੀਨੇ ਹੀ ਹੋਏ ਹੋਣਗੇ, ਅਜੇ ਕਿਹੜਾ ਵੀ ਟਾਈਮ ਲੰਘ ਗਿਆ। ਪਰ ਕਹਿੰਦੇ ਜਦੋਂ ਮੈਂ ਸੀਨ ਟ੍ਰੇਲਰ 'ਚ ਸੀਨ ਦੇਖਿਆ ਨਾ ਵੀ ਕਹਿੰਦਾ ਪਿਤਾ ਜੀ ਨੇ ਸੁੱਖਿਆ ਤਾਂ 30 ਸਾਲ ਪਹਿਲਾਂ ਸੀ, ਯਾਦ ਇਹਨਾਂ ਨੂੰ ਹੁਣ ਆਇਆ, ਪਹਿਲੋਂ ਵਿਹਲੇ ਹੀ ਨਹੀਂ ਸੀ ਜਾਣਾ। ਕਹਿੰਦਾ ਮੈਨੂੰ ਚੀਜ਼ ਨੇ ਝੰਜੋੜ ਦਿੱਤਾ ਵੀ ਮੈਂ ਅੱਜ ਨਹੀਂ ਕੱਲ੍ਹ ਨਹੀਂ, ਮੈਂ ਤਾਂ ਇੱਦਾਂ ਟਾਲਦਾ ਜਾਊਂਗਾ। ਕਹਿੰਦਾ ਉਹ ਟ੍ਰੇਲਰ ਦੇਖਣ ਤੋਂ ਬਾਅਦ ਮੈਂ ਕਿਹਾ ਵਾਈਫ ਤਾਂ ਫੇਰ ਆ ਜਾਣਗੇ, ਪਹਿਲੋਂ ਮੈਂ ਆਪਣਾ ਟਿਕਟ ਬੁੱਕ ਕਰਾਈ ਤੇ ਅੱਜ ਸਿਰਫ ਮੈਂ ਸ਼ੁਕਰਾਨਾ ਕਰਨ ਹੀ ਆਇਆ ਤੁਹਾਡਾ ਟ੍ਰੇਲਰ ਦੇਖ। ਸੋ ਲੋਕਾਂ ਦੇ ਉੱਤੇ ਚੀਜ਼ਾਂ ਅਸਰ ਕਰਦੀਆਂ ਨੇ, ਲੋਕਾਂ ਦੇ ਦਿਲੋਂ ਦਿਮਾਗ ਦੇ ਉੱਤੇ ਇਹ ਚੀਜ਼ਾਂ ਘਰ ਕਰਦੀਆਂ ਨੇ। ਤੁਹਾਡੇ ਦਿਲ ਤੇ ਦਿਮਾਗ ਦੇ ਵਿੱਚ ਬਹੁਤ ਜਗ੍ਹਾ ਹੁੰਦੀ ਹੈ, ਉਹ ਜਦੋਂ ਖਾਲੀ ਹੁੰਦੀ ਉਹਦੇ 'ਚ ਫਾਲਤੂ ਚੀਜ਼ਾਂ ਆ ਕੇ ਆਪਣਾ ਥਾਂ ਬਣਾ ਲੈਂਦੀਆਂ ਨੇ। ਸੋ ਚੰਗੀ ਚੀਜ਼ ਹੈ ਕਿ ਆਪਣੇ ਬੱਚਿਆਂ ਨੂੰ, ਆਪਣਿਆਂ ਨੂੰ ਦਿਮਾਗ ਔਰ ਦਿਲਾਂ ਦੇ ਵਿੱਚ ਚੰਗਾ ਕੰਟੈਂਟ ਫਿਲ ਕਰਨ ਦੀ ਪ੍ਰਵਿਰਤੀ ਪੈਦਾ ਕਰੋ।
ਸਰ, ਵੈਸੇ ਤਾਂ ਪੂਰੀ ਫਿਲਮ ਹੀ ਬਹੁਤ ਸੋਹਣੀ ਸ਼ੂਟ ਹੋਈ ਹੈ, ਬਟ ਇੱਕ ਚੀਜ਼ ਜਿਹਨੇ ਮੈਨੂੰ ਸਭ ਤੋਂ ਵੱਧ ਅਟਰੈਕਟ ਕੀਤਾ ਉਹ ਇਹ ਸੀਗੀ ਕਿ ਜਿਹੜਾ ਤੁਹਾਡਾ ਟਰੈਵਲ ਦਿਖਾਇਆ ਗਿਆ ਹੈ, ਤਾਂ ਉਹ ਬੱਸ ਦੇ ਵਿੱਚ ਸ਼ੂਟ ਜਿਹੜਾ ਹੋਇਆ ਉਹ ਬਹੁਤ ਸੋਹਣਾ ਕ੍ਰੀਏਟਿਵਲੀ ਸ਼ਾਟ ਲਿੱਤੇ ਗਏ ਨੇ। ਜਿਹੜੀ ਚੀਜ਼ ਵੇਖਣ ਨੂੰ ਸੋਹਣੀ ਲੱਗੇ ਉਹ ਫਿਲਮਾਣੀ ਓਨੀ ਹੀ ਔਖੀ ਹੁੰਦੀ ਹੈ, ਸ਼ੂਟ ਕਰਨੀ ਓਨੀ ਔਖੀ ਹੁੰਦੀ ਹੈ। ਤਾਂ ਮੈਂ ਜ਼ਰੂਰ ਚਾਹਾਂਗੀ ਕਿ ਉਹਦੇ ਬਾਰੇ ਵੀ ਦੱਸੋ ਕਿ ਕਿਸ ਤਰ੍ਹਾਂ ਉਹ ਸ਼ੂਟ ਕੀਤਾ ਗਿਆ, ਕਿਉਂਕਿ ਆਰਟਿਸਟ ਬਹੁਤ ਜ਼ਿਆਦਾ ਸੀਗੇ ਬੱਸ 'ਚ।
ਇਹਦਾ ਜਵਾਬ ਇਹੀ ਹੈ ਜੀ ਕਿ ਮੈਂ ਦੱਸਣਾ ਨਹੀਂ ਸੀ ਕਿੱਦਾਂ ਕੀਤਾ,
ਉਹ ਨਹੀਂ ਦੱਸਣਾ,
ਕਿਉਂਕਿ ਸਾਡੀ ਟੈਕਨੀਕਲਿਟੀ ਹੈ, ਪਰ ਉਹ ਬਹੁਤ ਹੀ ਮਿਹਨਤ ਔਰ ਸ਼ਿੱਦਤ ਨਾਲ ਉਹਦੇ ਤੇ ਕੰਮ ਹੋਇਆ। ਹਾਂ, ਉਹਦੇ 'ਚ ਟੈਕਨੋਲੋਜੀ ਦਾ ਵੀ ਬੜਾ ਇਸਤੇਮਾਲ ਅਸੀਂ ਕੀਤਾ ਤਾਂ ਕਿ ਲੋਕਾਂ ਨੂੰ ਸਮੂਥ ਸੀਨਸ ਮਿਲਣ। ਜੇ ਅਸੀਂ ਇੱਦਾਂ ਚੱਲਦੀ ਗੱਡੀ ਦੇ ਵਿੱਚ ਕੈਮਰਾ ਲਾ ਦਈਏ, ਉਹਦੇ 'ਚ ਟਰੈਕ ਹੀ ਨਹੀਂ ਚੱਲ ਸਕਦਾ, ਹੈ ਨਾ?
ਹਾਂਜੀ।
ਉਹਦੇ 'ਚ ਫਿਰ ਤੁਸੀਂ ਜਿੰਮੀ ਜਿਬ ਦੇ ਸ਼ਾਟਸ ਨਹੀਂ ਲੈ ਸਕਦੇ। ਜਿੰਨਾ ਸ਼ੇਕੀ ਹੋਏਗਾ, ਜਿੰਨਾ ਜਿਬ ਕੰਮ ਨਹੀਂ ਕਰ ਪਾਏਗੀ, ਉਹਨਾਂ ਬੰਦੇ। ਹੁਣ ਇੱਕ ਸਾਧੂ ਦਾ ਅਸੀਂ ਬੜਾ ਉਦਾਸ ਸੀਨ ਦਿਖਾ ਰਹੇ ਹਾਂ ਕਿ ਹੀ is lost, ਕਿ ਇਹਨੇ ਕੀ ਕੀਤਾ, ਉਹ ਰਿਗਰੈਟ ਜਿਹੜਾ, ਜੋ ਕੈਮਰਾ ਹੀ ਐਂ ਕਰੀ ਜਾਏਗਾ, ਉਹਦੇ ਰਿਗਰੈਟ ਉਹ ਲੱਗੇਗਾ ਵੀ ਜਿੱਦਾਂ ਸਲੇਟ ਤੇ ਪੂੰਝਾ ਨਹੀਂ ਸੀ ਮਾਰਦੇ ਹੁੰਦੇ, ਉਹ ਤਾਂ ਸਲੇਟ ਤੇ ਪੂੰਝਾ ਮਾਰਨ ਵਾਲੀ ਗੱਲ ਹੈ, ਹਨਾ ਜੀ? ਤੇ ਉਹ ਉਹਦਾ ਐਕਸਪ੍ਰੈਸ਼ਨ ਮੰਗਦਾ ਕਿ ਉਹਨੂੰ ਇੱਕ ਐਦਾਂ ਦਾ ਬਿਲਕੁਲ ਸਟੱਡੀ ਫਰੇਮ ਮਿਲੇ ਤੇ ਉਹ ਆਪਣੀ ਉਹਦੀਆਂ ਅੱਖਾਂ, ਉਹਦੇ ਭਵਾਂ, ਉਹਦੇ ਲਿਪਸ ਕੁਛ ਕਹਿਣ। ਇਸ ਕਰਕੇ ਟੈਕਨੀਕਲ ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਪਹਿਲੀ ਵਾਰੀ ਕਿਸੇ ਨੇ ਸਵਾਲ ਪੁੱਛਿਆ ਤੇ ਪਰ ਇਹਦਾ ਮੈਂ ਆਨਸਰ ਇਹੀ ਦੇਣਾ ਕਿ ਹਾਂ, ਅੱਜ ਅਸੀਂ ਬੜੀ ਮਿਹਨਤ ਕੀਤੀ, ਕਿੱਦਾਂ ਕੀਤਾ ਇਹ ਨਹੀਂ
ਇਹ ਨਹੀਂ ਦੱਸ ਸਕਦੇ,
ਟੈਕਨੀਕਲ ਟੀਮ ਦਾ ਕਮਾਲ ਹੈ ਜੀ, ਉਹ ਬਲਜੀਤ ਸਿੰਘ ਦਿਓ ਹੋਰੀ ਸਾਰੀ ਟੀਮ ਉਹਨਾਂ ਦੀ,
ਇਹ ਟੈਕਨੀਕਲ ਟੀਮ ਹੈ।
ਬਿਲਕੁਲ।
ਡਾਇਰੈਕਟਰ ਸਾਹਿਬ ਸਾਡੇ।
ਕਿਉਂਕਿ ਜਿੱਥੇ ਸਾਡੇ, ਮੈਂ ਇਹ ਗੱਲ ਪ੍ਰਾਊਡਲੀ ਕਹਿ ਸਕਦਾ ਕਿ ਅਸੀਂ ਇੰਨੇ ਐਡਵਾਂਸ ਹੋ ਗਏ, ਇੰਨੇ ਅੱਗੇ ਵੱਧ ਗਏ ਹਾਂ ਕਿ ਅਸੀਂ ਹੁਣ VFX ਦਾ ਸਦਉਪਯੋਗ ਕਰਨ ਦੇ ਬਹੁਤ ਸਮਰੱਥਾ ਨਾਲ ਲਾਇਕ ਹੋ ਗਏ ਹਾਂ। ਜੇ ਤੁਹਾਨੂੰ ਸਾਰੀ ਫਿਲਮ ਠੀਕ ਲੱਗੀ ਹੈ ਨਾ, ਤੇ ਇਹਦਾ ਮਤਲਬ ਤੁਹਾਨੂੰ VFX ਵੀ ਸਾਡਾ ਠੀਕ ਲੱਗਾ ਹੈ।
ਕਿਉਂਕਿ ਭਾਈ ਆਖਰੀ ਗੱਲ ਹੈ ਜੀ, ਆਡੀਅੰਸ ਨੂੰ ਤੁਹਾਨੂੰ ਬਹੁਤ, ਹਾਂ ਹਾਂਜੀ ਹਾਂਜੀ, ਤੇ ਜਦੋਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ ਆਡੀਅੰਸ, ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਹਨਾ?
ਅੱਜ ਦੀ ਇੰਟਰਵਿਊ ਦੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਤਿਆਰ ਹੋ ਰਿਹਾ ਆ ਹੋਰ ਜ਼ਿਆਦਾ, ਮਤਲਬ ਬਾਰੀਕੀ ਨਾਲ ਜਿਵੇਂ?
ਬਿਲਕੁਲ ਜੀ, ਕੰਟੈਂਟ ਤੇ ਅਸੀਂ ਹੋਰ ਕੰਮ ਕਰ ਰਹੇ ਹਾਂ। ਇਹ ਸਮਝੋ ਇਹ ਸ਼ੁਰੂਆਤਾਂ ਨੇ, ਅਗਲੇ ਜੋ ਪਲਾਨਸ ਨੇ ਬਹੁਤ ਵੱਡੇ ਪ੍ਰੋਜੈਕਟਸ ਨੇ ਔਰ ਮੈਨੂੰ ਲੱਗਦਾ ਸੀ ਭਾਰ ਆਪਣੇ ਮੋਢਿਆਂ ਤੇ ਹੋਰ, ਜਿੱਦਾਂ ਜਿਮ 'ਚ ਨਹੀਂ ਬੰਦਾ ਪਹਿਲੋਂ ਅੱਜ 40 ਕਿਲੋ ਚੱਕ ਲਿਆ, ਅਗਲੇ ਦਾ ਪਾ ਪਲੇਟਾਂ 2 ਕਿਲੋ ਦੀਆਂ ਹੋਰ। ਹੁਣ ਅਸੀਂ ਪਲੇਟਾਂ ਪਵਾਉਂਦੇ ਜਾ ਰਹੇ ਹਾਂ, ਹਾਂ, ਸ਼ੌਂਕ ਨਾਲ ਪਵਾ ਰਹੇ ਹਾਂ ਵੀ ਇੱਧਰ ਵੀ ਪਾ 2 ਕਿਲੋ, 2 ਕਿਲੋ ਉੱਧਰ ਵੀ ਪਾ।
ਆਡੀਅੰਸ ਨੇ ਪਵਾਤੀਆਂ, ਆਡੀਅੰਸ ਨੇ ਪਲੇਟਾਂ ਪਵਾਤੀਆਂ।
ਤੇ ਇਹ ਅਸੀਂ ਮਰਹਲੇ ਸਰ ਕਰਕੇ ਹਟਾਂਗੇ, ਮੰਜ਼ਿਲਾਂ ਸਰ ਹੋਣਗੀਆਂ। ਵਕਤ ਨੂੰ, ਆਉਣ ਵਾਲੇ ਵਕਤ ਨੂੰ ਇਸ ਪੀੜ੍ਹੀ ਦੇ ਫਿਲਮ ਮੇਕਰਸ ਤੇ ਮਾਣ ਹੋਏਗਾ। ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਉਹ ਇੱਕ ਚੰਗੀ ਸ਼ੁਰੂਆਤ, ਇੱਕ ਚੰਗਾ ਪਲੇਟਫਾਰਮ ਦੇ ਕੇ ਗਏ ਸੀ। ਔਰ ਇਹ ਅੱਜ ਜੋ ਫਿਲਮਾਂ ਅਸੀਂ ਬਣਾ ਰਹੇ ਹਾਂ, ਜੋ ਹੁਣ ਅੱਗੋਂ ਵੀ ਹੋਣ ਵਾਲਾ, ਇਹਨਾਂ ਤੇ ਫਿਊਚਰ ਦੇ ਵਿੱਚ ਸਟੱਡੀ ਹੋਇਆ ਕਰੇਗੀ, ਇਹ ਸਿਲੇਬਸ 'ਚ ਲੱਗਣਗੀਆਂ ਫਿਲਮਾਂ, ਯਾਦ ਰੱਖਿਓ।
ਪ੍ਰੋਜੈਕਟ ਦਾ ਨਾਮ ਨਹੀਂ ਦੱਸੋਗੇ ਜੀ?
ਦੱਸ ਦਿਆਂਗੇ, ਬਥੇਰੇ ਨੇ, ਹਨਾ? ਫਿਰ ਐਵੇਂ ਫਿਰ ਤੁਸੀਂ ਉਹਦੇ ਤੇ ਸਵਾਲ ਚਾਲੂ ਹੋ ਜਾਣੇ ਫਿਰ, ਹਨਾ?
ਉਹਦੇ ਪਿੱਛੇ
ਕੋਈ ਨਹੀਂ, ਤੁਹਾਨੂੰ ਸਮੇਂ ਸਮੇਂ ਨਾਲ ਸਭ ਪਤਾ ਲੱਗੇਗਾ। ਜਿੱਦਾਂ ਇਹ ਉਦਾਂ ਹੀ ਕਹਿੰਦਾ ਵੀ ਘਰ ਆਹੋ, ਘਰ 'ਚ ਕੋਈ ਖੁਸ਼ੀ ਹੋਣ ਵਾਲੀ ਹੁੰਦੀ ਹੈ ਨਾ, ਘਰ 'ਚ ਕੋਈ ਖੁਸ਼ੀ ਆਉਣ ਵਾਲੀ ਹੁੰਦੀ ਹੈ ਤੇ ਸਿਰਫ ਵਹੁਟੀ ਨਾਲ ਸਲਾਹ ਕੀਤੀ ਹੁੰਦੀ ਵੀ ਜੇ ਤਾਂ ਹੋਇਆ ਨਾ ਕਾਕਾ, ਨਾਂ ਰੱਖਾਂਗੇ ਉਹਦਾ ਧਰਮਵੀਰ, ਤੇ ਜੇ ਹੋਈ ਗੁੱਡੀ ਤੇ ਉਹਦਾ ਨਾਂ ਰੱਖਾਂਗੇ ਪਿੰਕੀ, ਹਨਾ?
ਪਤਾ ਅਸਲ ਚ ਉਹਨੂੰ ਹੈਗਾ ਭਾਜੀ, ਉਹ ਤੁਹਾਡੇ ਮੂੰਹੋਂ ਕਢਾਉਂਦਾ ਹੈ।
ਅਸੀਂ ਤਾਂ ਸੋਚਿਆ ਹੋਇਆ, ਪਰ ਦੱਸਾਂਗੇ ਹੋਣ ਤੋਂ ਬਾਅਦ ਹੀ।
ਚਲੋ ਮੁਬਾਰਕ ਹੈ ਜੀ ਬਹੁਤ
ਓਕੇ
ਬਹੁਤ ਸ਼ੁਕਰੀਆ ਜੀ,
ਬਹੁਤ,
ਜੀ, thank you,
ਧੰਨਵਾਦ ਜੀ,
ਸ਼ੁਕਰੀਆ ਜੀ,
ਬਹੁਤ ਬਹੁਤ ਧੰਨਵਾਦ।
ਪਰਮਾਤਮਾ ਸੁੱਖ ਰੱਖੇ ਤੁਹਾਡੇ ਤੇ।
ਸ਼ੁਕਰੀਆ,
Thank you ਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਸ਼ੁਕਰੀਆ।
ਵਾਹਿਗੁਰੂ।
ਲਓ ਵੀ ਜਥੇਦਾਰ ਦਰਬਾਰਾ ਸਾਹਿਬ ਰਾਗੀ ਨੇ, ਗ੍ਰੰਥੀ ਨੇ।